ਬਾਈ ਜੇ ਚੋਰ ਸਾਡਾ ਵਲੌਗ ਦੇਖਦਾ ਪਿਆ ਬਦਤਮੀਜ਼ਾ, ਸੀਖ ਜੀ ਚੱਕ ਕੇ ਪਰਾਂ ਹੋਇਆ ਦੋ ਤੂੰ।
ਹਾਂ, ਉਹਨੇ ਤਾਂ ਜਾ ਕੇ ਵੇਚ ਕੇ ਪੈਗ ਹੀ ਲਾਇਆ ਹੋਣਾ, ਹੋਰ ਕੀ ਕੀਤਾ।
ਨਹੀਂ ਨਹੀਂ ਨਹੀਂ, ਉਹ ਉਹਦਾ ਕੈਮਰਾ, ਉਹਦੇ ਕੈਮਰੇ 'ਚੋਂ ਕਹਿੰਦਾ ਨੇ ਵੀਡੀਓ ਆਈ ਆ।
ਹਾਂ
ਨਹੀਂ ਨਹੀਂ, ਚਲੋ ਹਜੇ ਨਹੀਂ ਦੱਸਣਾ, ਰਹਿਣ ਦੋ, ਅਸੀਂ ਦੱਸਣਾ ਵੀ ਨਹੀਂ ਚਾਹੁੰਦੇ, ਸਾਨੂੰ ਸੌ ਪਰਸੈਂਟ ਲੱਗਦਾ ਬੰਦਾ ਪਤਾ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਨਾ, ਘਰ ਮਤਲਬ ਜਿਹੜਾ ਢਾਇਆ ਜਾ ਰਿਹਾ ਆ, ਉਹਦਾ ਹਲਟੀ ਨਾ ਤੋੜਦੇ, ਕਿਸੇ ਥਾਂ ਤੇ ਬਹੁਤ ਸੌਖਾ ਹੀ ਟੁੱਟੀ ਜਾਂਦਾ, ਜਿਵੇਂ ਉਹ ਸੌਖਾ ਟੁੱਟ ਗਿਆ। ਆ ਹੁਣ ਪੋਰਸ਼ਨ ਫੇਰ ਹਾਰਡ ਆ ਗਿਆ, ਇੱਥੇ ਬੜਾ ਜ਼ੋਰ ਲੱਗਣ ਦਿਆ, ਆ ਵੀ ਸੌਖਾ ਹੀ ਟੁੱਟ ਗਿਆ, ਪਰਾਂ ਵੀ ਸਾਰਾ ਸੌਖਾ, ਆਹ ਨੁੱਕਰ ਜੀ ਅੜ ਗਈ ਹੁਣ।
ਹਾਂ, ਕਿਉਂਕਿ ਕਿਉਂਕਿ ਕਈ ਥਾਵਾਂ ਤੇ ਤਾਂ ਉਹ ਇੱਕ ਕਮਰੇ 'ਚ ਮਾਰਿਆ ਤੇ ਦੂਜੇ ਦਾ ਆਪਣੇ ਆਪ ਹੀ ਡਿੱਗਦਾ ਗਿਆ।
ਹਾਂ, ਆਜੋ ਆਜੋ, ਨਾਲ ਦੀ ਨਾਲ ਬਸ ਇੱਧਰ ਚੱਕਿਆ ਪਿਆ ਜੀ ਕੰਮ। ਤੇ ਬਾਕੀ ਇੱਕ ਨਾ ਤੁਹਾਨੂੰ ਮੈਂ ਦੱਸਦਾ, ਸਾਨੂੰ ਆਇਆ ਡਾਕਟਰ ਨਿਸ਼ਾਨ ਸਾਹਮਣੇ ਆਪਣੇ ਰਿਸ਼ਤੇਦਾਰੀ ਜੀ ਪੈਂਦਾ, ਤੁਸੀਂ ਦੇਖਿਆ ਹੋਣਾ ਆ, ਸਾਡੀਆਂ ਸੀਖਾਂ ਉੱਤੋਂ ਕੋਈ ਲਾ ਡੱਗੀਆਂ ਚੱਕ ਚੱਕ ਲਈ ਜਾਂਦਾ, ਤੇ ਅਸੀਂ ਬੰਦਾ ਵੀ ਕੈਚ ਕਰ ਲਿਆ ਆ।
ਸੰਦੀਪ,
ਬਾਕੀ ਚੀਜ਼ ਇਹ ਕਹਿਣੀ ਆ ਕਿ ਸਾਡੇ ਚਲੋ ਪਿੰਡ 'ਚ ਪਹਿਲਾਂ ਆ ਕਾਫੀ ਨਸ਼ਾ ਸੀ, ਹੁਣ ਤਾਂ ਕਾਫੀ ਹੱਦ ਤੱਕ ਸੁਧਾਰ ਆ, ਤੇ ਪਰ ਸਮੈਕੇ ਸਮੂਕੇ ਤਾਂ ਆਉਂਦੇ ਰਹਿੰਦੇ ਆ। ਆਹ ਉਹ ਲੈਂਟਰ ਸੀ ਜਿੱਥੋਂ ਸਭ ਤੋਂ ਪਹਿਲਾਂ ਕੰਮ ਚੱਲਿਆ ਜੇ। ਬਾਕੀ ਸਰੀਏ ਸਾਰੇ ਨੂੰ ਜੰਗਾਲ ਲੱਗਾ ਵੇਖ ਸਕਦੇ ਆ ਨਾ ਤੁਸੀਂ, ਕਿ ਜੰਗਾਲ ਨਹੀਂ ਲੱਗਣਾ ਚਾਹੀਦਾ ਯਾਰ, ਹਨਾ? ਪਤਾ ਨਹੀਂ ਕਿਹੜੀ ਥੋੜੇ ਟਾਈਮ 'ਚ ਜੰਗਾਲ ਲੱਗ ਗਿਆ, ਸਾਰੇ ਸਰੀਏ ਨਹੀਂ ਓਵਰਆਲ ਜੰਗਾਲ ਆ। ਜਿਵੇਂ ਇੱਥੇ ਸਹੀ ਆ, ਇੱਥੋਂ ਟੁੱਟਦਾ ਵੀ ਔਖਾ ਵਾ, ਹਨਾ? ਤੇ
ਫਿਰ ਇਹ ਤਾਂ ਸਰੀਆ ਆਪਣੇ ਕੰਮ ਵੀ ਆ ਸਕੂਗਾ।
ਨਹੀਂ, ਇਹ ਸਾਰਾ ਕਬਾੜੀਏ ਨੂੰ ਜਾਣਾ, ਜੰਗਾਲਿਆ ਨਹੀਂ ਲੱਗਦਾ ਹੁੰਦਾ ਕਦੇ ਵੀ। ਨਹੀਂ, ਜੰਗਾਲ ਹੀ ਆ ਹੁਣ, ਇੰਨੇ ਕੁ ਨੂੰ ਕੀ ਵਿਚਾਰ ਕਰਨਾ। ਤੇ ਚਲੋ ਆਇਓ, ਤੁਹਾਨੂੰ ਦਿਖਾਉਣਾ ਮੈਂ ਜਿੱਥੋਂ ਚੋਰੀ ਹੋਇਆ, ਜਿਹੜਾ ਮੇਨ ਮੁੱਦਾ ਆਪਣਾ ਚੋਰੀ ਦਾ ਹੀ ਆ। ਤੂੰ ਨਾ ਡਿੱਗ ਡੁੱਗ ਪਈ ਕਿਤੇ। ਕੱਲ ਸਾਡੀਆਂ ਕੁੜੀਆਂ ਗਈਆਂ ਐਗਜੀਬਿਸ਼ਨ ਤੇ, ਇਹਨਾਂ ਦਾ ਰਿਸਪੌਂਸ ਵਧੀਆ ਰਿਹਾ, ਐਕਸਪੀਰੀਅੰਸ ਇਹਨਾਂ ਦਾ ਵਧੀਆ ਰਿਹਾ। ਤੇ
ਹੁਣ ਆਪਾਂ ਆਪਦੇ ਆਰਟੀਕਲ ਤਿਆਰ ਕਰਕੇ ਜਿਨ੍ਹਾਂ ਨੇ ਆਨਲਾਈਨ ਲੈਣੇ ਆ, ਉਹ ਆਪਣੇ ਤੋਂ ਆਨਲਾਈਨ ਖਰੀਦ ਸਕਦੇ ਆ।
ਹਾਂਜੀ, ਸੋ ਆਜੋ।
ਔਰ ਰੈਡੀਮੇਡ ਚੀਜ਼ਾਂ ਵੀ ਸੰਦੀਪ ਜੀ ਤਿਆਰ ਕਰਨਗੇ। ਹੁਣ ਪੈਰਾਂ ਦੀ ਆਵਾਜ਼ ਠੱਪ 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 ਆ ਰਹੀ ਹੈ, ਪਤਾ ਨਹੀਂ ਕਿਉਂ।
ਜਿਵੇਂ ਆਹ ਸਰੀਆ, ਇਹਨੂੰ ਜੰਗਾਲ ਨਹੀਂ ਪਿਆ, ਵੇਖੀ ਦੇਖਦਾ ਪਿਆ ਨਾ, ਇਹਨੂੰ ਜੰਗਾਲ ਨਹੀਂ ਪਿਆ ਆ, ਇਹਨੂੰ ਸਾਰਿਆਂ ਨੂੰ ਜੰਗਾਲ ਪਿਆ ਜੀ। ਵੇਖੀ ਆਹ ਸਾ ਉਹ ਵੀ ਉਹਨੂੰ ਵੀ ਨੀ ਜੰਗਾਲ। ਇੱਧਰ ਨੂੰ ਆ ਜਾ, ਇੱਧਰ ਨੂੰ ਆ ਜਾ, ਇੱਧਰ ਦੀ ਆ ਜਾ।
ਅਮਨ ਡਿੱਗਣਾ ਭਾਈ, ਤਰੇੜਾਂ ਪਈਆਂ ਹੋਈਆਂ।
ਆ ਵੇਖ, ਇਹਨੂੰ ਜੰਗਾਲ ਹੈ ਨਹੀਂ ਨਾ, ਇਹ ਟੁੱਟਦਾ ਵੀ ਔਖਾ ਸੀ। ਇੱਧਰ ਵੇਖ, ਇਹਨੂੰ ਸਾਰਿਆਂ ਨੂੰ ਜੰਗਾਲ ਸੀ, ਜਿਹੜਾ ਡਿੱਗਾ ਇਹਨੇ ਸਾਰਿਆਂ ਨੂੰ ਜੰਗਾਲ ਸੀ, ਇਹਨੂੰ ਵੀ ਜੰਗਾਲ, ਉਹਨੂੰ ਤਾਂ ਬਾਹਲਾ ਹੀ ਯਾਦ ਸੀ ਮੋਟੇ ਦੇ ਕਮਰੇ ਵਾਲੇ ਨੂੰ, ਇਹਨੂੰ ਵੀ ਸਾਰਾ ਜੰਗਾਲ ਸੀ। ਹਜੇ ਆਹ ਕਮਰੇ ਜੰਗਾਲ ਹੈ ਨਹੀਂਗਾ।
ਹੂੰ, ਇਹ ਤਾਂ ਫਿਰ ਲੇਟ ਪਾਏ ਸੀ, ਇਹ ਲੇਟ ਪਾਏ ਸੀ ਨਾ ਆਪਾਂ।
ਇਹ ਇਹ ਕੰਮ ਚ ਆ ਜਾਣਾ ਸਰੀਆ। ਕਿਵੇਂ ਆਉਂਦੀ, ਕਿਵੇਂ ਆਏ?
ਮੈਂ ਤਾਂ ਇਸੇ ਲਈ ਆਈ ਨਹੀਂ ਕਿਉਂਕਿ ਮੈਨੂੰ ਤਾਂ ਆਪ ਚੱਕਰ ਆ ਜਾਣਾ।
ਆਜੋ ਆਜੋ,
ਗੁਰਚਰਨ, ਸੰਦੀਪ ਵੇਖ ਤੁਰਦੀ ਕਿਵੇਂ, ਸੰਦੀਪ ਨੂੰ ਕਿ ਤੁਰ ਕੇ ਆਈ।
ਐ ਨੂੰ ਆਇਆ ਗੁਰਦੀਪ।
ਅਮਨ ਦੇਖੀ ਸੰਦੀਪ ਤੁਰਦੀ। ਸੰਦੀਪ ਆ ਜਾ ਇੱਥੇ ਵੱਟ ਤੇ ਤੁਰ ਕੇ ਵੇਖ।
ਆਵੇ ਆ, ਇੱਥੋਂ ਦੋ ਸਿੱਖਾਂ ਲੱਥ ਕੇ ਥੱਲੇ ਡਿੱਗੀਆਂ ਸੀ ਤੇ ਉਹ ਉਹ ਲੈ ਗਏ ਚੱਕ ਕੇ,
ਚੋਰੀ ਹੋ ਗਈ।
ਇੱਥੋਂ ਡਿੱਗੀਆਂ ਥੱਲੇ।
ਗੁਰਚਰਨ ਇਹ ਤਾਂ
ਇੱਧਰਲੇ ਪਾਸੇ ਕੈਮਰਾ ਕਰ। ਆ ਆ ਡਿੱਗੀਆਂ ਆ ਹੂੰ ਤੇ ਉਹ ਰਿਹਾ ਸਾਹਮਣੇ ਡਾਕਟਰ ਨਿਸ਼ਾਨ ਤੇ ਉਹ ਉਹਦਾ ਕੈਮਰਾ, ਉਹਦੇ ਕੈਮਰੇ 'ਚੋਂ ਕਹਿੰਦਾ ਨੇ ਵੀਡੀਓ ਆਈ ਆ।
ਉਹ ਵੀ ਖਿੱਚ ਕੇ ਲੈ ਗਏ ਹੁਣ। ਹਾਂ,
ਚਾ ਪੁੱਛ ਕੇ ਆਉਣੇ ਹਨ, ਲੜਾਈ ਕਿਸ ਸਮੈਕੇ ਦੀ ਬਣਾਉਣੀ ਹੈ ਵੀਡੀਓ, ਪਤਾ ਲੱਗੂ ਕਿਸੇ ਹੋਰ ਨੂੰ ਵੀ ਬਚਾ ਰਹੂਗਾ।
ਆ ਤੂੰ ਲੜਾਈ ਪਵਾ, ਤੂੰ ਲੜਾਈ ਪਵਾ।
ਕੱਲ ਰਾਤੀ ਵਾਈਫਾਈ ਦੀ ਤਾਰ, ਮੰਮੀ ਮੈਂ ਵਾਈਫਾਈ ਦੀ ਤਾਰ ਹੀ ਨਹੀਂ ਆਉਂਦੀ ਕੋਈ।
ਬਣਾਉਣੀ ਚਾਹੀਦੀ ਲੋਕਾਂ ਨੂੰ।
ਤੇ ਭਰਾਵਾ, ਇੱਥੇ ਤਾਰਾਂ ਨਾ ਉਦਾਂ ਦਾ ਹੀ ਬੰਦ ਹੋਇਆ ਪਿਆ ਵਾਈਫਾਈ।
ਕਿੱਥੇ ਪਈ ਆ? ਵੇ ਲਾ ਦੋ, ਮੇਰੇ ਤਾਂ ਕਲਾਸ ਲਾਉਣੀ ਆ, ਪਲੀਜ਼ ਵਾਈਫਾਈ ਚਲਾ ਦੋ।
ਆਵੇ ਵਾਈਫਾਈ ਤੇ ਇੱਥੋਂ ਤਾਰ ਸਿੱਧੀ ਆ ਮੰਨੀ, ਇਹ ਤਾਂ ਵਾਇਰਲੈਸ ਆਵੇ।
ਤੇ ਫਿਰ ਲਾ ਦੋ। ਆ ਵੇ ਆ ਡਿੱਗੀ ਪਈ ਮੈਨੂੰ ਲੱਗਦਾ ਕਾਲੀ ਤਾਰ।
ਆ ਇਹਦੇ ਵਿੱਚ ਬਟਨਾਂ ਨੱਪ ਦੇਣਾ ਇਹਦੇ ਵਿੱਚੋਂ।
ਨੱਪਦੇ ਫਿਰ, ਹੁਣ ਖੋਲਿਆ ਤਾਂ ਹੈ ਹੀ ਆ।
ਨੱਪ ਦੇ ਫਿਰ, ਲੱਗ ਜੂਗਾ, ਚੱਲ ਪਊਗਾ ਵਾਈਫਾਈ ਆਪਣਾ।
ਲੈ ਹੁਣ ਇਹ ਲੱਗਦਾ ਹੀ ਨਹੀਂ ਪਿਆ।
ਚਲੋ ਬਸ ਕਰਤਾ ਕੰਮ।
ਚਲੋ ਨਵਾਂ ਕੰਮ ਕਰਤਾ। ਸੋਲਰ ਦੇ ਉੱਤੇ ਵੇਖੋ ਕਿੰਨੀ ਕੁ ਮਿੱਟੀ ਆ।
ਉਹ ਜੱਗ ਵੀ ਚੱਕਣ ਵਾਲਾ ਵੇਖੀ, ਮੈਨੂੰ ਲੱਗਦਾ ਆਹ ਮੰਜਾ ਇੱਥੇ ਤਾਂ ਉਹਨਾਂ ਡਾਇਆ, ਇੱਥੇ ਡਿੱਗ ਹੋਊਗਾ।
ਨਹੀਂ ਨਹੀਂ ਤਾਂ ਬਹੁਤ ਪੁਰਾਣਾ ਪਿਆ, ਦਾ ਪਿਆ ਇੱਥੇ ਤੇ। ਲਓ ਜੀ, ਨਾਟ ਵਰਕਿੰਗ। ਡਾਕਟਰ ਨਿਸ਼ਾਨ ਦੇ ਕੈਮਰੇ 'ਚ ਵਰਕਿੰਗ ਨਾਟ। ਜਾਂ ਮੈਂ ਮਾਊਸ ਅਸੀਂ ਕੋਲੋਂ ਲੈ ਕੇ ਆਏ ਤਾਂ ਵੀ ਨਹੀਂ ਚੱਲਿਆ, ਪਰ ਫਿਰ ਵੇਖ ਲੈਨੇ ਇੱਕ ਵਾਰੀ ਯਾਰ। ਇਹਦੀ ਇੱਥੋਂ ਹੀ ਹੁੰਦਾ ਹੁੰਦਾ ਵਾ ਆਪਰੇਟ ਹੈ,
ਇਹਨਾਂ ਨੇ ਤਾਂ ਹੀ ਤਾਰ ਇੱਕ ਸਿੱਧੀ ਇੱਥੋਂ ਹੀ ਲਾ ਦਿੱਤੀ ਆ।
ਚੱਲਦਾ ਹੀ ਨਹੀਂ ਨਾ। ਨਹੀਂ ਤੇ ਇਹਦੇ ਵਿੱਚ ਨਾ ਆਵੇ ਆ ਤੇ ਇਹਦੇ ਵਿੱਚ ਆਪਾਂ ਨੂੰ ਬੰਦਾ ਦੇ ਜਾਣਾ ਸੀ। ਮਤਲਬ ਇੱਥੇ ਡਿੱਗੀ ਹੋਊਗੀ ਸਰਾਖ, ਇੱਥੋਂ ਚੱਕੀ ਉਹਨੇ ਤੇ ਐ ਨੂੰ ਲੈ ਗਿਆ, ਦੋ ਲੈ ਗਿਆ, ਇੱਕ ਨਹੀਂ ਅੱਧੀ। ਜਾਂ ਤਾਂ ਉਹਦੀ ਕਿਸਮਤ ਚੰਗੀ ਆ ਤੇ ਜਾਂ ਆਹ ਹੋਵੇ ਜਾਂਦਾ ਆ ਹੋ ਗਿਆ ਠੀਕ, ਜਿਹਨੂੰ ਤੁਸੀਂ ਦਵਾਵਾਂ ਦਿੱਤੀਆਂ ਸਭ ਹੀ ਆਏ। ਹੁਣ ਚੰਗਾ ਭਲਾ ਤੁਰਨ ਲੱਗ ਪਿਆ। ਲੋਕ ਡਾਕਟਰਾਂ ਨੇ ਕਹਤਾ ਸੀ ਤੂੰ ਆਖਰੀ ਸਾਹਾਂ ਤੇ ਆ, ਪਰ ਨਹੀਂ ਬਚ ਗਿਆ ਬਾਬੇ ਦੀ ਮਿਹਰ ਨਾਲ ਤੇ ਬੜੇ ਲੋਕਾਂ ਨੇ ਮਦਦ ਕੀਤੀ ਇਹਦੀ। ਉਹ ਡਾਕਟਰ ਨਿਸ਼ਾਨ ਜੀ ਦਾ ਮੈਕ ਨਹੀਂ ਚੱਲਦਾ। So sad, so sad, so sad.
ਇੱਥੇ ਆਉਣਾ ਤੇ ਸਫਰ ਹੀ ਰਿਹਾ।
ਆ ਸਫਲ ਹੀ ਰਿਹਾ ਆ ਸਫਲ। ਹੁਣ ਇਹਦੇ ਤੇ ਹੁਣ ਆਪਾਂ ਕੀ ਕਰ ਸਕਦੇ ਟਿੱਪਣੀ। ਆਜੋ ਆਜੋ, ਕੋਈ ਨਹੀਂ।
ਐ ਭਾਜੀ ਕਿਵੇਂ ਚੱਲਦਾ ਤੁਹਾਡਾ ਕੰਮ, ਮੈਨੂੰ ਸਮਝ ਨਹੀਂ ਆਉਂਦੀ।
ਕੈਮਰੇ ਸ਼ੌਂਕ ਨੂੰ ਲਵਾਏ ਆ ਇਹ, ਤੁਸੀਂ ਸ਼ੌਂਕ ਨੂੰ ਲਵਾਏ ਕੈਮਰੇ? ਦੱਸੋ ਕੁਛ, ਦੱਸੋ। ਇਹ ਆ ਚੱਲਦਾ ਚੁੱਲਦਾ ਨਹੀਂ ਕੁਛ, ਇਹ ਡਰਾਵਾ ਹੀ ਪਾਇਆ ਹੋਇਆ ਭਾਜੀ ਇਹਨਾਂ ਨੇ, ਰਿਕਾਰਡਿੰਗ ਕਰਕੇ ਰੱਖ ਲਿਆ ਤਾਂ ਚੱਲਦਾ ਚੁੱਲਦਾ ਕੋਈ ਹੈ ਨਹੀਂ।
ਸ਼ੌਂਕ ਨਹੀਂ ਲਵਾਏ ਲੱਗਦੇ ਆ
ਇਹ ਭਾਈ ਚਲਾਓ ਇਹਨੂੰ ਫੇਰ ਹੀ ਸਵਾਦ ਆ। ਮੋਰ ਮੋਰਾ ਦੇ ਤਾਂ ਹੱਥ ਆਉਣ ਨਹੀਂ ਦਿੰਦੇ ਚੋਰ। ਚੋਰਾਂ ਦੀ ਕਿਸਮਤ ਬੜੀ ਚੰਗੀ, ਵੇਖੋ ਆਉਣ ਨਹੀਂ ਦਾ ਡਿੱਕੇ। ਆਹ ਕੜੁੱਕੇ ਵਾਲਾ ਰਹਿ ਗਿਆ, ਇਧਰ ਹੀ ਲੈ ਗਿਆ ਕਿਤੇ। ਨਹੀਂ ਨਹੀਂ, ਇਹ ਤਾਂ ਸਾਡੇ ਪਿੰਡ ਦਾ, ਸੌਰੀ ਸੌਰੀ। ਆ ਜਾਂਦਾ ਸਮੈਕੀਆ ਚੜ ਕੇ ਇਹਦੇ ਨਾਲ। ਆਹ ਗਿਆ ਈ, ਉਹ ਗਿਆ ਈ, ਉਹ ਗਿਆ ਈ। ਵੇਖਿਆ, ਇਹ ਇਹ ਡਰਾਈਵ ਥਰੂ ਆ ਸਮੈਕੀਆਂ ਦਾ, ਆਪੇ ਚੜ ਜਾਂਦੇ ਆਪਦਾ ਸਮਾਨ ਤੋਂ ਨਾ, ਲੱਭਣ ਨਹੀਂ ਦੇ ਸਮੈਕੀਏ। ਪਰ ਆਪਣੇ ਘਰੇ ਤਾਂ ਉਹ ਬੰਦੇ ਵਿਚਾਰੇ ਉਹਨਾਂ ਨੇ ਨਹੀਂ ਕੋਈ ਚੱਕੀ ਹੋਣੀ, ਚੱਕੇ ਤਾਂ ਉਹਨਾਂ ਨੇ ਟੇਢੀਆਂ ਜਾਣੀਆਂ ਹੈ, ਪਤਾ ਹੀ ਨਹੀਂ ਆ ਚੱਲਦਾ ਹੀ ਨਹੀਂ ਲੈ।
ਤੂੰ ਐ ਨੂੰ ਗਏ ਆ ਜਾਂ ਇੱਧਰ ਨੂੰ ਗਏ ਆ ਕੈਮਰੇ ਤੋਂ।
ਚਲੋ ਚੱਲੀਏ ਹੁਣ, ਇੱਥੇ ਕੁਝ ਨਹੀਂ ਮਿਲਣਾ। ਡਾਕਟਰ ਦੀ ਡਾਕਟਰ ਵੀ ਡਰਦਾ ਸੀ ਕਿਤੇ ਕਲਿੱਪ ਨਾ ਨਿਕਲਾ, ਕਹਿਣਗੇ ਮੇਰੇ ਕੈਮਰੇ 'ਚ ਨਿਕਲੀ। ਐਡਾ ਕਿੱਥੇ ਦਿਲ ਆਪਣਾ ਵੀ ਚੈੱਕ ਨਹੀਂ ਕਰਾਇਆ ਕਰਨੀ ਜਦੋਂ ਆਇਆ ਆਪਣਾ ਨਾ, ਸਾਡੇ ਵੀ ਨਹੀਂ ਚੱਲਦਾ। ਮੈਂ ਆਈ ਵੀ ਅਗਰ ਆਪੇ ਚੈੱਕ ਕਰ ਲਾ।
ਨਹੀਂ, ਇਹਨੇ ਖੋਲਦਾ ਨਹੀਂ, ਕਰਦਾ ਨਹੀਂ, ਇਹਦੇ ਚ ਕੁਝ ਪਤਾ ਲੱਗਦਾ
ਬੰਦਾ ਪਤਾ ਇਹਨਾਂ ਨੂੰ, ਬੰਦਾ ਨਹੀਂ ਦੱਸਣਾ ਇਹਨਾਂ ਨੇ ਆਪਾਂ ਨੂੰ ਪਰ। ਨਹੀਂ ਨਹੀਂ, ਚਲੋ ਹਜੇ ਨਹੀਂ ਦੱਸਣਾ, ਰਹਿਣ ਦੋ। ਅਸੀਂ <laughs> ਦੱਸਣਾ ਵੀ ਨਹੀਂ ਚਾਹੁੰਦੇ, ਸਾਨੂੰ ਸੌ ਪਰਸੈਂਟ ਲੱਗਦਾ ਬੰਦਾ ਪਤਾ, ਪਰ ਅਸੀਂ ਕਾਹ ਤੋਂ ਉਹਦੇ ਨਾਲ ਪਹਿਲਾਂ ਕਈ ਵਾਰੀ ਬਹਾਨੇ ਹਾਸੇ ਨਾਲ ਚੱਕ ਕੇ ਲਗਿਆ ਹੁੰਦਾ ਬੰਦਾ ਹਨਾ, ਤੇ ਸਮੈਕੀਆ ਨਹੀਂ ਲੱਗਦਾ ਬੰਦਾ ਜੈਨੂਅਨ ਹੀ ਆ, ਤੇ ਆਪਾਂ ਵੀਡੀਓ ਪਾ ਕੇ ਬਦਨਾਮ ਨਹੀਂ ਕਰਨਾ। ਬਾਕੀ ਇੱਥੇ ਲੱਭ ਜਾਂਦਾ ਵੱਖਰੀ ਗੱਲ ਸੀ, ਹੁਣ ਲੱਭਾ ਨਹੀਂ ਉਹ ਤਾਂ ਚੱਲਦਾ ਹੀ ਨਹੀਂ, ਲੱਭਣਾ ਕੀ ਆ।
ਮੈਂ ਨਾ ਅੱਜ ਆਪਦੀ ਭਰਜਾਈ ਨੂੰ ਸਪੈਸ਼ਲ ਇੱਥੇ ਸੱਦ ਕੇ ਲਿਆਈ ਆ। ਜਿਹੜਾ ਤੁਸੀਂ ਉਦੋਂ ਲੈਂਟਰ ਭੰਨਿਆ ਤੇ ਆਪਣਾ ਸਰੀਆ ਡਿੱਗ ਗਿਆ ਬਾਹਰ, ਤੇ ਉਹ ਬਾਹਰੋਂ ਹੀ ਚੋਰ ਚੱਕ ਕੇ ਲੈ ਗਏ।
ਠੀਕ ਆ ਭੈਣੇ। ਹਾਂਜੀ। ਅੱਛਾ, ਨਹੀਂ ਭੈਣੇ, ਹੁਣ ਨਹੀਂ ਹੁੰਦਾ।
ਭਰਜਾਈ ਨੂੰ ਲਿਆਂਦਾ ਜਦੋਂ ਉਹਦੀਆਂ ਅੰਦਰਾਂ ਬਾਂਦਰਾਂ ਸਾਰੀਆਂ ਬਾਹਰ ਆ ਗਈਆਂ ਘਰ ਦੀਆਂ।
ਉਹ ਵਿਚਾਰੀ ਅੱਗੇ ਹੀ ਘਰੇ ਆਈ ਆ, ਉਹ ਤਾਂ ਆ ਕੇ ਘਰ ਨਹੀਂ ਪਛਾਣ ਪਾਈ ਵੀ ਮੈਂ ਕਿੱਦਾਂ ਦਾ ਛੱਡ ਕੇ ਗਈ, ਕੀ ਹੋ ਗਿਆ। ਫਿਰ ਮੈਂ ਉਹਨੂੰ ਤੁਹਾਡੇ ਵਾਲੀ ਸਟੋਰੀ ਦੱਸੀ ਤੇ ਅਸੀਂ ਵੀ ਪਿਛਲੇ ਪਾਸੇ ਜਦੋਂ ਤੁਸੀਂ ਮਾਰਦੇ ਸੀ, ਤੁਹਾਡੀ ਗਲਤੀ ਨਹੀਂ, ਮੈਂ ਕਹਿੰਦੀ ਤੁਹਾਡੀ ਗਲਤੀ, ਤੁਸੀਂ ਕਿਤੇ ਇੱਧਰਲੇ ਪਾਸੇ ਮਾਰਿਆ ਆਪਦਾ ਹਥੌੜਾ ਤੇ ਪਿਛਲੇ ਪਾਸੇ ਆਪਣਾ ਸਰੀਆ ਥੱਲੇ ਡਿੱਗ ਗਿਆ ਤੇ ਉਹ ਕੋਈ ਅਮਲੀ ਭੰਗੀ ਆਏ,
ਹਾਂਜੀ ਹਾਂਜੀ। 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 ਅੱਛਾ ਜੀ।
ਉਹ ਚੱਕ ਕੇ ਭੱਜ ਗਏ।
ਉਹ ਚੱਕ ਕੇ ਗਾਹ ਗਿਆ ਤੇ ਉਹਨਾਂ ਦਾ ਦਿਨ ਬਣ ਗਿਆ। ਤੇ ਅੱਜ ਧਿਆਨ ਨਾਲ ਸਰੀਆ ਸੁਰੀਆ ਲਾਇਓ, ਉਹ ਨਾ ਹੋਵੇ ਭਰਾਵਾ ਜਦੋਂ ਨੂੰ ਮੁੰਡੇ ਘਰੇ ਆਉਣ ਉਹ
ਠੀਕ ਹੈ। ਨਹੀਂ ਨਹੀਂ ਭੈਣੇ, ਕੋਈ ਨਹੀਂ, ਸਾਰਾ ਸਾਂਭ ਦਾਂਗੇ ਅਸੀਂ।
ਆ ਤੁਸੀਂ ਸਾਰਾ ਸਰੀਆ ਚਕਾ ਦਿਓ ਹਨਾ ਵੀ।
ਕਹਿਣ ਤੁਸੀਂ ਸਾਰਾ ਸਰੀਆ ਚਕਾ ਦਿੱਤਾ, ਪਤਾ ਲੱਗੇ ਨਾ ਤੇ ਆਪਣੇ ਭਰਾ ਜੀ
ਨਹੀਂ ਨਹੀਂ ਭੈਣੇ, ਹੁਣ ਨਹੀਂ।
ਧਿਆਨ ਰੱਖੋ।
ਨਹੀਂ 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 ਨਹੀਂ,
ਦੇ ਬਾਹਰ ਚਲ ਗਏ।
ਤੇ ਜੇ ਕਿਸੇ ਨੂੰ ਗੁੱਸਾ ਗਿਲਾ ਲੱਗਿਆ, ਉਹ ਆਪਦਾ ਕੰਮ ਛੱਡ ਕੇ ਜਾ ਸਕਦਾ, ਕੋਈ ਚੱਕਰ ਨਹੀਂ।
ਹੁਣ ਨਹੀਂ ਕੋਈ ਚੱਕਦਾ ਭੈਣੇ।
ਅਮਨ ਦੀਆਂ ਗੱਲਾਂ ਨਾ ਹੀ ਸੁਣਿਓ।
ਅਮਨ ਦੀਆਂ ਗੱਲਾਂ ਚ ਨਾ ਆਇਓ, ਇਹ ਸਾਡੀ ਕੁੜੀ ਸਿੱਧੀ ਆ।
ਇਹਦਾ ਸਰ ਤੇ ਪੈ ਗਈ ਕੋਠੀ।
ਇੰਨਾ ਕੀ ਗੱਲ ਕਹਿਣੀ ਸੀ ਤੁਹਾਨੂੰ ਵੀ ਆਪਦਾ ਧਿਆਨ ਰੱਖਿਓ।
ਮੈਂ ਕਿਹਾ ਇਹਦਾ ਸਰ ਤੇ ਨਾ ਪੈ ਗਈ।
ਮੰਮੀ ਮੈਂ ਤੈਨੂੰ ਗੱਲ ਦੱਸਾਂ, ਮੈਂ ਤਾਂ ਉਹਨਾਂ ਨੂੰ ਕਹਿਣ ਗਈ, ਮੈਂ ਕਿਹਾ ਤੁਸੀਂ ਨਾ ਐ ਕਰਿਓ ਵੀ ਆਪਦਾ ਅੱਜ ਧਿਆਨ ਨਾਲ ਸਰੀਆ ਲਾਇਓ। ਅਮਨ ਉਹਨਾਂ ਨੂੰ ਕਹਿੰਦੀ ਜੇ ਕਿਸੇ ਨੂੰ ਇਹ ਗੱਲ ਦਾ ਗੁੱਸਾ ਲੱਗਦਾ ਤਾਂ ਆਪਦਾ ਹੁਣੇ ਕੰਮ ਛੱਡ ਕੇ ਭੱਜ ਜਾਓ।
ਤਾਂ ਸਹੀ ਆ।
ਸਹੀ ਤਾਂ ਹੈਗਾ, ਪਰ ਉਹ ਤਾਂ ਬਈ ਉਹ ਅਮਲੀ ਭੰਗੀ, ਉਹਨਾਂ ਨੂੰ ਕੀ ਫਰਕ ਪੈਂਦਾ।
ਤੇ ਉਹ ਫਿਰ ਕਿਸੇ ਸਿਰੇ ਲਾਉਂਦੇ, ਕਿਸੇ ਸਰੀਆ ਵੱਢਣ ਤੁਰ ਪੈਂਦੇ, ਕਿਤੇ ਇੱਟ ਚੁੱਕਣ ਤੁਰ ਪੈਂਦੇ, ਕਿਤੇ ਹਲਕੀ ਚੁੱਕਣ ਲੱਗ
ਅੱਜ ਮੰਮੀ ਦੀ ਹਾਸੇ ਵਾਲੀ ਗੱਲ ਦੱਸਾਂ,
ਹਾਂ
ਜਾਂਦੇ।
ਉਹ ਇੱਕ ਨਾ ਉਹ ਤੋਂ ਵਿਚਾਰੇ ਤੋਂ ਨਹੀਂ ਇੰਨਾ ਜ਼ੋਰ ਲੱਗਦਾ, ਉਹ ਕਿਤੇ ਉੱਥੇ ਜਾ ਕੇ ਪਹਿਲਾਂ ਲੱਗਿਆ ਲੈਂਟਰ ਭੰਨਣ, ਉਹ ਤੋਂ ਉਹਦੀ ਫਿਰ ਉਹ ਲੱਗਿਆ ਡਰਿਲ ਲਾਉਣ ਜੀ, ਉਹ ਉਹ ਤੋਂ ਉਹ ਵੀ ਨਹੀਂ।
ਹਾਂ ਹਾਂ।
ਮੰਮੀ ਗਈ, ਮੰਮੀ ਕਹੇ ਮੰਮੀ ਕਹਿੰਦੀ ਚਾਹ ਚ ਉੱਧਰ ਭੱਜਿਆ ਜਾਂਦਾ, ਮੈਂ ਆਹ ਚੀਜ਼ ਕਰਦਾ।
ਮੈਂ ਕਿਹਾ ਵੀ ਤੂੰ ਇੱਕ ਕੰਮ ਕਰ ਲੈ ਜਿਹੜਾ ਕਰਨ ਲੱਗਾ।
ਮੰਮੀ ਕਹਿੰਦੀ ਉਹ ਨਹੀਂ ਹੁੰਦੀ, ਦੂਜੀ ਨੂੰ ਜੰਮਣ ਦਿੰਦਾ, ਤੇ ਐਂਡ ਤੇ ਉਹ ਵਿਚਾਰਾ ਨਿੱਕੀ ਹਥੌੜੀ ਤੇ ਹੀ ਆ ਗਿਆ।
ਹਾਏ ਵੇ ਰੱਬਾ।
ਨਹੀਂ ਵੀ ਜਿੰਨਾ ਕੁ ਕੰਮ ਹੁੰਦਾ ਤੇ ਤੂੰ ਓਨਾ ਕੁ ਕਰ ਲਾ, ਨਹੀਂ ਹੁੰਦਾ ਤਾਂ ਨਾ ਕਰ।
ਵੈਸੇ ਕੰਮ ਕੁੰਮ ਤਾਂ ਇਹਨਾਂ ਤੇ ਵੇ ਵੱਸ ਦਾ ਰੋਗ ਨਹੀਂ ਹੈਗਾ, ਇਹ ਤਾਂ ਮੈਂ ਹਿਸਾਬ ਲਾਇਆ, ਪਰ ਫਿਰ ਵੀ ਚੱਲ ਕਰੀ ਜਾਂਦੇ ਆਪਣਾ।
ਚੱਲ ਹਜੇ ਤਾਂ ਪ੍ਰਮਾਤਮਾ ਵੱਲੋਂ ਮੌਸਮ ਥੋੜਾ ਜਿਹਾ ਫਰਕ ਪੈ ਗਿਆ, ਨਹੀਂ ਤਾਂ ਬੋਂਦਲ ਜਿਹੜੇ ਸੀ।
ਹਾਂ ਫਰਕ ਪੈ ਗਿਆ।
ਇਸੇ ਕਰਕੇ ਤਾਂ ਏਡੀ ਹਲਕੀ ਲਿਆ ਕੇ ਦਿੱਤੀ ਆ ਵੀ ਤੁਸੀਂ ਉਹਦੇ ਨਾਲ ਵੱਢ ਵੱਢ ਕੇ ਚੁੱਕ ਚੁੱਕ ਕੇ ਲਾ ਲਓ।
ਉਹ
ਪਰ ਇਹਨਾਂ ਦਾ ਮੰਮੀ ਕੰਮ ਵੱਲ ਧਿਆਨ ਵੀ ਨਹੀਂ ਨਾ ਹੈਗਾ। ਹੁਣ ਢਾਈ ਤਿੰਨ ਘੰਟੇ ਤਾਂ ਘਰੇ ਚਲ ਗਏ ਨੇ। ਅੱਜ ਪੰਦਰਾਂ ਦਿਨ ਹੋ ਗਏ ਲੱਗਿਆ ਨੂੰ, ਹਜੇ ਤੱਕ ਲੈਂਟਰ ਨਹੀਂ ਝੜਿਆ।
ਉਹ ਕੱਲ ਪਤਾ ਆਪਣੇ ਘਰੇ ਉਹ ਦੁੱਧ ਨਹੀਂ ਲੈਣ ਆਉਂਦੇ ਗੇ, ਉਹ ਮੈਂ ਤਾਂ ਮੈਂ ਤਾਂ ਆਪ ਕੱਲ ਆਈ, ਮੈਨੂੰ ਉਹਨੇ ਨੇ ਇਹ ਪੁੱਛਿਆ ਜਿਵੇਂ ਮੈਂ ਢੇਰਨ ਲੱਗੀ ਹੁੰਨੀ ਆ, ਕਹਿੰਦੀ ਨਾ ਹਜੇ ਤੱਕ ਤਾਂ ਤੂੰ ਤੂੰ ਇਹ ਕਹਿੰਦੀ ਇਹਨਾਂ ਤੋਂ ਆਈ ਨਹੀਂ ਢੇੜਿਆ ਗਿਆ।
ਹਾਂ ਤੇ ਕਿ ਮੈਂ ਕੀ ਕਰ ਸਕਦੀ ਹਾਂ ਭੈਣੇ, ਇਹ ਤਾਂ ਉਹ ਆ
ਕਿਉਂਕਿ ਇੰਨਾ ਮਾੜਾ ਲੈਂਟਰ ਨਹੀਂ ਸੀ ਜਿੰਨਾ ਮਾੜਾ ਲੈਂਟਰ ਸਮਝੀ ਬੈਠੇ ਸੀ।
ਮੈਂ ਕਿਹਾ ਮੈਂ ਤਾਂ ਆ ਕੇ ਹੈਰਾਨ ਆ, ਮੇਰੇ ਪਿੱਛੇ ਇੰਨਾ ਢਾਬਾ।
ਨਹੀਂ ਅਮਨ, ਉਹ ਕੰਮ ਹੀ ਨਹੀਂ ਕਰਦੇ ਨਾ, ਕੰਮ ਹੀ ਨਹੀਂ ਨੀਤ ਨਾਲ ਕਰਦੇ।
ਹਰਮਨ ਨੂੰ ਲੱਗ ਦੇਣੀ
ਇਹ ਘੰਟਾ ਲਾ ਕੇ ਨਾ ਫਿਰ ਭੱਜ ਜਾਂਦੇ ਆ।
ਹਾਂ
ਪਤਾ ਇਹਨਾਂ ਨੂੰ ਚਾਹ ਵੀ ਮਿੰਟ ਮਿੰਟ ਬਾਅਦ ਚਾਹੀਦੀ, ਮਿੰਟ ਬਾਅਦ ਉਹਨੂੰ ਗੱਗੇ ਸਾਹਮਣੇ ਰਸੋਈ 'ਚ ਖੜੀ ਹੁੰਦੀ ਆ, ਭੈਣੇ ਚਾਹ, ਭੈਣੇ ਚਾਹ।
ਹਾਂ।
ਉਹ ਜੀ ਗੱਗੇ ਦਵਾ ਦਾ ਬਣਾ ਕੇ ਬਣਾਉਂਦੀ ਵੀ ਕਿਤੇ ਕੰਮ ਨਾ ਛੱਡ ਕੇ ਭੱਜ ਜਾਣ।
ਸੋ ਹਾਂਜੀ, ਤੁਸੀਂ ਪਿਛਲਾ ਸਾਰਾ ਵਲੌਗ ਵੇਖ ਚੁੱਕੇ ਆ ਤੇ ਡਾਕਟਰ ਨਿਸ਼ਾਨ ਦੇ ਉਹ ਕੈਮਰੇ ਨਹੀਂ ਚੱਲੇ। ਜਾਂ ਤਾਂ ਚੋਰ ਦੀ ਕਿਸਮਤ ਚੰਗੀ ਆ ਤੇ ਜਾਂ ਸਾਡੀ ਕਿਸਮਤ ਮਾੜੀ ਆ। ਤੇ ਬਾਕੀ ਹੁਣ ਤਾਂ ਅਸੀਂ ਧਿਆਨ ਰੱਖਣ ਦਾ ਆ। ਬਾਕੀ ਇਹ ਆ ਕਿ ਆਪ ਤੁਸੀਂ ਆਪਦੇ ਘਰਾਂ ਘਰਾਂ ਧਿਆਨ ਰੱਖੋ। ਜਿੱਦਾਂ ਦੇ ਸਾਡੇ ਕੈਮਰੇ ਲੱਥੇ ਤੇ ਚੋਰੀਆਂ ਚੋਰੀਆਂ ਬਹੁਤ ਹੋਣ ਲੱਗ ਪਈਆਂ ਸਾਡੀ ਗਲੀ 'ਚ, ਦੋ ਤਿੰਨ ਹੋਰ ਵੀ ਹੋਈਆਂ।
ਇਸ ਲਈ ਹੁਣ ਅਸੀਂ ਕੈਮਰੇ ਦੁਬਾਰਾ ਲਵਾ ਆਪਣੇ ਲੱਗ ਗਏ ਨਾ ਦੁਬਾਰਾ ਕੈਮਰੇ ਤਾਂ।
ਨਹੀਂ, ਹੁਣ ਕਾਹਤੇ ਲਵਾ ਦੇਂਗੇ ਕੈਮਰੇ ਹਵਾ 'ਚ? ਨਹੀਂ, ਉਹ ਅੱਛਾ, ਉਹ ਦੂਜੇ ਕੈਮਰੇ ਨਹੀਂ ਨਹੀਂ ਨਹੀਂ, ਉਹ ਉਧਰਲੇ ਪਾਸੇ ਕੈਮਰੇ ਨਹੀਂ, ਵੱਡੇ ਪਾਸੇ।
ਹਾਂ
ਹੁਣ ਉਧਰ ਕੁਝ ਰਿਹਾ ਹੀ ਨਹੀਂ, ਹੁਣ ਕੈਮਰੇ ਦਾ ਕੀ ਫਾਇਦਾ?
ਹਾਂ ਉਧਰ ਹਾਂ, ਦੂਜੇ ਪਾਸੇ।
ਹੁਣ ਘਰ ਦੇ ਅੰਦਰ ਕੈਮਰੇ ਆ ਜਿੱਥੇ ਸਮਾਨ ਪਿਆ ਸਾਰਾ। ਤੇ ਬਾਈ ਜੇ ਚੋਰ ਸਾਡਾ ਵਲੌਗ ਵੇਖਦਾ ਪਿਆ ਨਾ, ਬਦਤਮੀਜ਼ਾ ਸੀਖ ਦੀ ਚੱਕ ਕੇ ਪਰਾਂ ਹੋਇਆ ਦੋ ਤੂੰ।
ਹਾਂ, ਉਹਨੇ ਤੇ ਜਾ ਕੇ ਵੇਚ ਕੇ ਪੈਗ ਹੀ ਲਾਇਆ ਹੋਣਾ, ਹੋਰ ਕੀ ਕੀਤਾ।
ਨਹੀਂ ਨਹੀਂ ਨਹੀਂ, ਚੁੱਟੇ ਚੁੱਟੇ ਪੀਂਦੇ ਆ ਹੋਰ ਕੀ ਕਰਨਾ।
ਹਾਂ, ਬਸ ਨਸ਼ੇ ਵਾਲੇ ਹੀ ਆ।
ਪੈਗ ਪੁੱਗ ਤਾਂ ਥੋੜੀ ਸਸਤੀ ਚੀਜ਼ ਉਹ ਤਾਂ ਸਾਨੂੰ।
ਹੂੰ।
ਤੇ ਸਾਡਾ ਤੁਸੀਂ ਵਲੌਗ ਜਿਹੜੇ ਜਿਹੜੇ ਵੀਰ ਭਰਾ ਵੇਖ ਰਹੇ ਨੇ, ਸਾਰਿਆਂ ਨੂੰ ਲਵ you ਅੰਨੇ ਬਾਬਾ। ਤੇ ਕੰਟੀਨਿਊਟੀ ਵਲੌਗ ਅਸੀਂ ਲੈ ਕੇ ਆਉਂਦੇ ਰਵਾਂਗੇ। ਦੋ ਤਿੰਨ ਦਿਨ ਹੁਣ ਲੇਟ ਹੋਏ ਨੇ ਕਿਉਂਕਿ ਕੰਮ ਵੀ ਚੱਲਦਾ ਘਰ ਦਾ, ਲੇਟ ਹੋ ਜਾਂਦੇ। ਫਿਰ ਇਹਨਾਂ ਦੀਆਂ ਮਸ਼ੀਨ ਨੂੰ ਵਾਸੀ ਆਉਂਦੇ ਸੀ, ਇਹਨੂੰ ਵਾਸੀ ਆਉਂਦੇ ਸੀ ਵੱਡੀ ਆਸਟ੍ਰੇਲੀਅਨ ਨੂੰ, ਕਿ ਇਹਨਾਂ ਦਾ ਮਸ਼ੀਨਾਂ ਦਾ ਕੰਮ ਚੱਲੀ ਜਾਂਦਾ ਆ, ਇਹਦੇ ਕਰਕੇ ਲੇਟ ਹੋ ਜਾਂਦੇ ਆ। ਇਹਨਾਂ ਨਾਲ ਵਿਚਾਰੀਆਂ ਨਾਲ ਕਰਾਉਣਾ ਪੈਂਦਾ। ਮੱਝਾਂ ਦਾ ਵੀ ਕੰਮ ਹੁਣ ਜ਼ਿਆਦਾ ਆ, ਹੁਣ ਚਾਰ ਪੈਣ ਲੱਗ ਪੈਣਾ, ਉਹਦੇ ਕਰਕੇ ਵੀ ਲੇਟ ਹੋ ਜੀਦਾ। ਤੇ ਬਾਕੀ ਉਹਦੇ ਕੈਫੇ ਕਰਕੇ ਉਹ ਵੀ ਨਹੀਂ, ਫਿਰ ਟਾਈਮਿੰਗ ਨਹੀਂ ਰਲਦੀ। ਤੇ ਬਾਕੀ ਲਵ ਯੂ ਅੰਨੇਵਾ ਜੀ ਤੁਹਾਨੂੰ ਸਾਰਿਆਂ ਨੂੰ, thank you.
ਕੋਸ਼ਿਸ਼ ਪੂਰੀ ਕਰਾਂ।
ਤੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ ਤੇ ਸਾਡੇ ਆਉਣ ਵਾਲੇ ਵਲੌਗਾਂ ਦੀ ਤੁਸੀਂ ਵੇਟ ਕਰਨਾ।
ਕੋਠੀ।
ਇਸੇ ਦੇ ਨਾਲ ਜਿਹੜਾ ਸਾਡਾ ਅੱਜ ਦਾ ਵਲੌਗ ਆ, ਮੈਨੂੰ ਇਹ ਸੀ ਕਿ ਮੈਂ ਹਰਮਨ ਨੂੰ ਇਹ ਸਾਰਾ ਕੁਝ ਦਿਖਾ ਦੇਵਾਂ, ਇਸ ਲਈ ਮੈਂ ਹਰਮਨ ਨੂੰ ਦਿਖਾਉਣ ਆਈ ਤੇ ਉਹਨਾਂ ਦੇ ਨਾਲ ਗੱਲ ਕੀਤੀ ਆ, ਕਿਉਂਕਿ ਹੁਣ ਇਹ ਫਿਰ ਸਰੀਆ ਲਾਈ ਜਾਂਦੇ ਸੀ। ਇਸੇ ਦੇ ਨਾਲ ਸਾਡਾ ਵਲੌਗ ਖਤਮ ਹੁੰਦਾ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ।
ਪਰ।